ਹਰ ਤੀਸਰੇ ਬੰਦੇ ਨੂੰ, ਰੋਟੀ ਖਾਂਦੇ ਬੰਦੇ ਨੂੰ ਗੈਂਗਸਟਰਸ ਦੀ ਫਿਰੌਤੀਆਂ ਦੇ ਟੈਲੀਫੋਨ ਤੇ ਚਿੱਠੀਆਂ ਆ ਰਹੀ। ਅੱਜ ਅਸੀਂ ਪੰਜ ਲੱਖ ਦੇ ਕਰਜ਼ਾਈ ਹੋ ਗਿਆ, ਸਾਢੇ ਚਾਰ ਤੇ ਪਹੁੰਚ ਗਿਆ। ਜਿੱਦਣ ਤੱਕ ਇਹਨਾਂ ਨੇ ਜਾਣਾ ਹੈ, ਆਪ ਵਾਲਿਆਂ ਨੇ ਪੰਜ ਤੇ ਹੋ ਜਾਣਾ। ਮੈਨੂੰ ਦੱਸੋ, what have we gained? ਅੱਜ ਇਹ ਤਰਨਤਾਰਨ ਦਾ ਫਤਵਾ ਇਹ ਹੋਏਗਾ ਕਿ ਅਸੀਂ ਕਿਸ ਕਿਸਮ ਦੀ ਪਾਰਟੀ ਨੂੰ ਵੋਟ ਪਾਣਾ ਚਾਹੁੰਦੇ, ਕਿ ਅਸੀਂ ਆਪਣੇ ਬੱਚੇ ਸੇਫਗਾਰਡ ਕਰਨੇ ਨੇ, ਆਪਣਾ ਕਾਰੋਬਾਰ ਸੇਫਗਾਰਡ ਕਰਨਾ, ਕਿ ਅਸੀਂ ਪੰਜਾਬ ਦੇ ਵਿੱਚ ਇਸ ਕਿਸਮ ਦੇ ਹਾਲਾਤ ਲਿਆਉਣਾ ਚਾਹੁੰਦੇ ਹਾਂ ਕਿ ਪੰਜ ਵਜੇ ਕੋਈ ਘਰ ਤੋਂ ਬਾਹਰ ਨਿਕਲ ਸਕੇ, ਕਿ ਅਸੀਂ ਆਪਣੀ ਵਿੰਡੋ, ਆਪਣੀ ਖਿੜਕੀ ਪੰਜ ਘੰਟਿਆਂ ਵਾਸਤੇ ਖੋਲ੍ਹਣਾ ਚਾਹੁੰਦੇ ਹਾਂ ਕਿ ਚੌਵੀ ਘੰਟੇ ਖੋਲ੍ਹਣਾ ਚਾਹੁੰਦੇ ਹਾਂ। ਇਹ ਫਤਵਾ ਹੁਣ ਤਰਨਤਾਰਨ ਦੇ ਲੋਕਾਂ ਨੇ।
ਤੁਸੀਂ ਪਿਛਲੇ ਦਿਨਾਂ ਦੇ ਅੰਦਰ ਵਿਧਾਨ ਸਭਾ ਦੇ ਅੰਦਰ ਖਜ਼ਾਨਾ ਮੰਤਰੀ ਦੇ ਬਾਰੇ ਬਹੁਤ ਇੱਕ ਲੰਮਾ ਚੌੜਾ ਵਿਸਤਾਰ ਦੱਸਿਆ, ਜਿਸ ਵਿੱਚ ਤੁਸੀਂ ਇੱਥੋਂ ਤੱਕ ਕਹਿ ਦਿੱਤਾ ਕਿ ਉਹ ਡਿਸਟਿਲਰੀ ਤੋਂ ਸਵਾ ਸਵਾ ਕਰੋੜ ਰੁਪਈਆ ਲੈਂਦਾ।
ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ, ਤੀਹ ਬੱਤੀ ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, ਇੱਕ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ।
ਟਾਈਮ ਜਦੋਂ ਆਏਗਾ, ਸਾਰਾ ਕੁਝ ਇਹ ਇਹਦਾ ਸਾਰਾ ਪਰਦਾਫਾਸ਼ ਕੰਪਲੀਟ ਜਿਹੜਾ ਹੈ ਇਸ ਡਿਪਾਰਟਮੈਂਟ ਦਾ ਮੈਂ ਕਰਾਂਗਾ। ਪੰਜਾਬ ਅੱਜ ਇਸ ਪੋਜੀਸ਼ਨ 'ਚ ਰੱਖਿਆ ਨਹੀਂ ਜਾ ਸਕਦਾ। Punjab has to be brought back.